ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਥੇ ਜੀ ਮਾਰਨਿੰਗ ਟਾਈਮ ਆ ਤੇ ਮੈਂ ਹੁਣ ਕੰਬਲ ਡਬਲ ਬੈੱਡ ਦਾ ਪਾ ਲਿਆ ਹੁਣ ਮਸ਼ੀਨ ਵਿੱਚ। ਚੰਗਾ ਵਿੱਚ ਪਾਣੀ ਪਾ ਕੇ ਤੇ ਚੰਗਾ ਸਰਫ ਸੱਟ ਕੇ ਵੀ ਸੋਹਣਾ ਧੋ ਹੋ ਜਾਊਗਾ ਵੀ, ਤੇ ਇਹਨੂੰ ਧੋ ਕੇ ਰੱਖ ਦੇਣਾ ਆਪਾਂ ਮਤਲਬ ਬੈੱਡ ਵਿੱਚ ਵੀ। ਹੁਣ ਟਾਈਮ ਨਹੀਂ ਹੈਗਾ ਇਹਨਾਂ ਦਾ ਲੈਣ ਦਾ। ਤੇ ਇੱਕ ਰਾਤ ਮੈਂ ਕੰਬਲ ਧੋ ਲਿਆ ਸੀਗਾ ਤੇ ਹੁਣ ਇੱਕ ਆ ਤੇ ਇੱਕ ਹੋਰ, ਹੌਲੀ ਹੌਲੀ ਸਾਰੇ ਨੰਬਰ ਵਾਈਜ਼ ਧੋ ਲੈਣੇ ਆ। ਆਹ ਦੇਖੋ ਮਸ਼ੀਨ ਆ ਤੇ ਇਹਨੂੰ ਹੋ ਗਿਆ ਸਾਲ ਲਿਆਂਦੀ ਨੂੰ ਮੈਂ, ਤੇ ਨਾਲ ਹੀ ਮੈਂ ਇਹਦਾ ਕਵਰ ਲੈ ਲਿਆ ਤੇ ਨਾਲ ਹੀ ਇਹਦਾ ਸਟੈਂਡ ਬਣਾ ਲਿਆ ਉੱਥੋਂ ਬਜਾਜ ਪਿੰਡ ਤੋਂ। ਤੇ ਜਦੋਂ ਮਸ਼ੀਨ ਮੈਂ ਚੁਣੀ ਹੈ ਨਾ, ਤੇ ਮੈਂ ਮਤਲਬ ਇਸ ਹਿਸਾਬ ਨਾਲ ਚੁਣੀ ਵੀ ਇਹ 'ਚ ਕੰਬਲ ਵੀ ਧੋ ਜਾਣ। ਤੇ ਇੱਕ ਮਸ਼ੀਨ ਸੀ ਜਿਹੜੀ ਹਲਕੀ ਸੀਗੀ, ਉਹ ਥੋੜ੍ਹੇ ਪੈਸਿਆਂ ਦੀ ਆਉਂਦੀ ਸੀ ਤੇ ਇਹ 'ਤੇ ਮਤਲਬ 2000 ਵੱਧ ਖਰਚ ਹੁੰਦਾ ਸੀਗਾ। ਮੈਂ ਕੋਈ ਚੱਕਰ ਨਹੀਂ, ਖਰਚ ਦੇਣਾ ਚਾਹੀਦਾ ਆ। ਕੰਬਲ ਵਗੈਰਾ ਧੋ ਜਾਣ ਤਾਂ ਵਧੀਆ ਧੋ ਜਾਣ। ਮਤਲਬ ਜਿਹੜੇ ਜ਼ਿਆਦਾ ਭਾਰੇ ਹੁੰਦੇ ਉਹ ਤਾਂ ਨਹੀਂ ਧੋ ਹੁੰਦੇ ਹੈਗੇ, ਉੱਤੇ ਮੈਂ ਕਵਰ ਚਾੜ੍ਹ ਲੈਂਦੀ ਹੁੰਦੀ, ਫਿਰ ਕਵਰ ਧੋ ਲੈਣੇ ਆ। ਤੇ ਮੈਂ ਰਜਾਈਆਂ ਦੇ ਕਵਰ ਵੀ ਧੋ ਕੇ ਰੱਖ ਲਏ ਆ ਤੇ ਚਾਦਰਾਂ ਮਤਲਬ ਜਿਹੜੀ ਗਰਮ ਸੀਗੀਆਂ ਉਹ ਵੀ ਧੋ ਕੇ ਰੱਖ ਲਈਆਂ। ਤਕਰੀਬਨ ਮੇਰਾ ਕੰਮ ਨਿਬੜ ਗਿਆ, ਜਿਹੜਾ ਰਹਿੰਦਾ ਹੋਰ ਮੈਂ ਕਰੂੰਗੀ। ਹਾਂਜੀ, ਤਕਰੀਬਨ ਮੇਰਾ ਕੰਮ ਮਤਲਬ ਥੋੜ੍ਹਾ ਨਿਬੜ ਗਿਆ ਤਾਂ ਥੋੜ੍ਹਾ ਮਤਲਬ ਜਿਹੜਾ ਰਹਿ ਗਿਆ ਤੇ ਉਹ ਮੈਂ ਸੋਚ ਕੇ ਰੱਖਦੀ ਹੁੰਦੀ ਵੀ ਅੱਜ ਆਹ ਕੰਮ ਕਰਨਾ, ਅੱਜ ਉਹ ਕੰਮ ਕਰਨਾ, ਫਿਰ ਥੋੜ੍ਹਾ ਸੌਖਾ ਹੋ ਜਾਂਦਾ। ਜੇ ਆਪਾਂ ਇੱਕਦਮ ਪ੍ਰੈਸ਼ਰ ਪਾਉਂਦੇ ਹਾਂ ਤਾਂ ਫਿਰ ਨਹੀਂ ਸਹੀ ਨਹੀਂ ਹੁੰਦਾ ਹੈਗਾ। ਦੇਖੋ, ਆਹ ਕੰਬਲ ਸੇਮ ਟੂ ਸੇਮ ਆ ਤੇ ਇਹ ਮੈਂ ਪਿਛਲੇ ਸਾਲ ਲਏ ਸੀ ਦੋ, ਉੱਥੇ ਫੇਰੀ ਵਾਲਾ ਆਇਆ ਸੀਗਾ ਤੇ ਮੈਨੂੰ ਕਲਰ ਵਧੀਆ ਲੱਗੇ ਇਹਨਾਂ ਦੇ ਤੇ ਬਹੁਤ ਸੋਹਣੇ ਨਿਖਰਦੇ ਬਹੁਤ ਕੰਬਲ ਇਹ, ਤੇ ਵਧੀਆ ਲੱਗੇ ਮੈਨੂੰ ਇਹ, ਜੋੜੀ ਲੈ ਲਈ ਫਿਰ ਮੈਂ ਇਹ। ਤੇ ਆ ਦੇਖੋ ਹੁਣ ਸੁੱਕਣੇ ਪਾਤੇ, ਹੁਣ ਹੌਲੀ ਹੌਲੀ ਸੁੱਕ ਜਾਣੇ ਆ। ਧੁੱਪ ਵਾ ਟਿਕਵੀਂ ਲੱਗੀ ਅੱਜ ਤੇ ਕੱਲ੍ਹ ਦਾ ਕੋਈ ਪਤਾ ਨਹੀਂ ਹੈਗਾ, ਕੱਲ੍ਹ ਦਾ ਵੈਸੇ ਮੀਂਹ ਵੀ ਦੱਸਿਆ ਹੋਇਆ ਆ। ਤੇ ਦੇਖੋ ਜੀ, ਘੜੀ ਦਾ ਲਾਹਾ ਲੈਣਾ ਚਾਹੀਦਾ ਆ ਧੁੱਪ ਦਾ, ਹੈ ਨਾ, ਵੀ ਕੱਲ੍ਹ ਦਾ ਪਤਾ ਨਹੀਂ ਹੁੰਦਾ। ਤੇ ਇਸ ਕਰਕੇ ਫਿਰ ਮੈਂ ਕੱਪੜੇ ਸਾਰੇ ਤਕਰੀਬਨ ਧੋ ਚੁੱਕੀ ਹਾਂ। ਤੇ ਦੇਖੋ ਧੁੱਪ ਕਿੰਨੀ ਆ। ਤੇ ਹੋਰ ਆ ਮੇਰੀ ਇੱਥੇ ਮੇਥੀ ਸੁੱਕਣ ਡਈ ਆ ਤੇ ਉਹ ਕਿੰਨੀ ਸੁੱਕ ਚੁੱਕੀ ਆ ਇਹ। ਤੇ ਸੁੱਕੀ ਮੇਥੀ ਭਾਵੇਂ ਲਿਫਾਫੇ 'ਚ ਪਾ ਕੇ ਰੱਖ ਲਓ। ਤੇ ਆ ਹੁਣ ਮੈਂ ਕੱਪੜੇ ਜਿਹੜੇ ਦੂਜੇ ਥੋੜ੍ਹੇ ਬਹੁਤੇ ਹੋਰ ਸੀਗੇ ਤੇ ਚਲੋ ਮੈਂ ਕਿਹਾ ਵੀ ਅੱਜ ਧੋ ਲੈਂਦੇ ਹਾਂ। ਕੱਪੜਿਆਂ ਦਾ ਕੰਮ ਨਿਬੜਿਆ ਹੋ ਤੇ ਸਾਰੇ ਕੰਮ ਨਿਬੜ ਜਾਂਦੇ ਆ। ਆ ਦੇਖੋ, ਆ ਮੈਲ ਨਿਕਲਦੀ ਕੱਪੜਿਆਂ 'ਚ। ਦੇਖੋ ਜੀ, ਮੈਲ ਨਿਕਲੂਗੀ, ਹੋਰ ਫੁੱਲ ਤਾਂ ਨਹੀਂ ਹੋਣਗੇ। ਹਾਂਜੀ, ਕੱਪੜੇ ਦੇਖੋ ਮੇਰੇ ਧੋਤੇ ਗਏ ਆ ਤੇ ਐਨ ਬਨੇਰੇ ਭਰ ਲਏ ਮੈਂ। ਤੇ ਮੇਰੇ ਸੇਮ ਟੂ ਸੇਮ ਕੰਬਲ ਵੀ ਧੋਤੇ ਆ ਕੁਛ, ਇੱਕ ਧੋ ਲਿਆ ਸੀ ਰਾਤ ਮੈਂ ਤੇ ਇੱਕ ਹੁਣ ਧੋਤਾ। ਤੇ ਜੇ ਨਾ ਧੋਵੋ ਤਾਂ ਹੋਰ ਤਰ੍ਹਾਂ ਸਮੈਲ ਆਉਂਦੀ ਰਹਿੰਦੀ ਆ। ਆ ਦੇਖੋ, ਜੀਵਨ ਕੀ ਕੰਧ ਵੀ ਭਰੀ ਆ ਮੈਂ ਕੱਪੜਿਆਂ ਨਾਲ, ਹਨਾ। ਦੇਖੋ, ਆਪਣਾ ਤਾਂ ਜਿਹੜਾ ਬਨੇਰਾ ਭਰਨਾ ਸੀਗਾ, ਆਪਾਂ ਗੁਆਂਢੀਆਂ ਦੀ ਵੀ ਕੰਧ ਭਰ ਲਈ ਆ ਕੱਪੜਿਆਂ ਦੇ ਨਾਲ। ਚਲੋ ਵਧੀਆ, ਸਾਡੇ ਗੁਆਂਢ ਬਹੁਤ ਵਧੀਆ ਸਾਡਾ, ਬਹੁਤ ਵਧੀਆ, ਸਾਡੇ ਘਰ ਦੇ ਸਕੇ ਹੀ ਆ ਇਹ। ਤੇ ਦੇਖੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਆ। ਹੋਰ ਕਿੱਦਾਂ, ਠੀਕ ਠਾਕ ਹੋ ਸਾਰੇ YouTube family? ਦੇਸ਼ ਵਿਦੇਸ਼ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹੁਣ ਦੇਖੋ ਗਰਮੀਆਂ ਆ ਗਈਆਂ ਤੇ ਮੌਸਮ ਹੋ ਗਿਆ ਚੇਂਜ। ਤੇ ਹੁਣ ਜਿਹੜੇ ਗਰਮ ਕੱਪੜੇ ਆ ਤੇ ਉਹ ਮੈਂ ਚੱਕ ਕੇ ਰੱਖ ਲਏ, ਤਕਰੀਬਨ ਰੱਖ ਹੀ ਲਏ, ਕੁਛ ਕੁ ਪਏ ਆ। ਆਹ ਦੇਖੋ, ਬੈੱਡ ਸ਼ੀਟਾਂ ਵੀ ਮੈਂ ਚੇਂਜ ਕਰ ਲਈਆਂ, ਹੈ ਨਾ। ਵੀ ਹੁਣ ਜੇ ਗਰਮ ਵਿਛਾਈਏ ਤਾਂ ਉਹ ਫਿਰ ਬਹੁਤ ਜਿੱਦਾਂ ਕਹਿ ਲਓ ਵੀ ਤਲਖਾਈ ਜਿਹੀ ਲੱਗਦੀ ਆ। ਦੇਖੋ, ਦੀਵਾਨ 'ਤੇ ਵੀ ਬੈੱਡ ਸ਼ੀਟ ਚੇਂਜ ਕਰ ਲਈਆਂ ਅਤੇ ਜਿਹੜੀਆਂ ਰੱਖੀਆਂ, ਮਤਲਬ ਲਾਹੀਆਂ ਹੋਈਆਂ, ਉਹ ਧੋ ਕੇ ਰੱਖ ਲਈਆਂ ਮੈਂ। ਤੇ ਜਿਹੜੇ ਕੰਬਲ ਉੱਪਰ ਛੱਤ 'ਤੇ ਪਾਏ ਆ ਤੇ ਕੱਪੜੇ ਵਾਹਵਾ ਧੋਤੇ ਆ, ਤੇ ਹੁਣ ਮੇਰੇ ਸੌਖੇ 4 ਦਿਨ ਨਿਕਲ ਜਾਣੇ ਆ। ਇੱਕ ਦੋ ਕੱਪੜੇ ਧੋਣ ਦਾ ਕੀ ਫਾਇਦਾ, ਚਲੋ ਮੈਂ ਕਿਹਾ ਥੋੜ੍ਹੇ ਜਮ੍ਹਾਂ ਹੋ ਜਾਣ ਤੇ ਫਿਰ ਸੌਖਾ ਰਹਿੰਦਾ ਆ, ਫਿਰ ਕੁਛ ਦਿਨ ਨਿਕਲ ਜਾਂਦੇ ਆ। ਤੁਹਾਨੂੰ ਪਤਾ ਵੀ ਪ੍ਰੋਗਰਾਮ ਬਹੁਤ ਚੱਲਦੇ ਰਹਿੰਦੇ ਆ, ਆਉਣ ਜਾਣ ਲੱਗਿਆ ਰਹਿੰਦਾ ਆ। ਤੇ ਇਹ ਗੱਲ ਆ। ਹੋਰ ਸਾਰੇ YouTube family ਬਹੁਤ ਵਧੀਆ ਆ, ਬਹੁਤ ਚੰਗੀ ਆ, ਸਹੀ ਆ, ਓਕੇ ਆ। ਪਿਆਰ ਕਰਦੇ ਮੇਰੇ ਚੈਨਲ ਨੂੰ, ਹੈ ਨਾ, ਮੈਨੂੰ ਕਰਦੇ ਆ। 2% ਤੇ ਇੱਦਾਂ ਕਹਿਣ ਤੇ ਮੈਨੂੰ ਉਹ 18% ਬਾਕੀ ਰਹਿੰਦਾ, ਮੈਨੂੰ 20% ਹੀ ਕੋਈ ਹੁੰਦਾ ਨਹੀਂ ਉਹਨਾਂ ਦੇ ਨਾਲ। ਇਹ ਚੱਕਰ ਆ। ਦੇਖੋ, ਕੈਨੇਡਾ, ਅਮਰੀਕਾ, ਪਾਕਿਸਤਾਨ, ਇਟਲੀ ਚੋਂ ਕਮੈਂਟ ਆਉਂਦੇ ਆ। ਪਾਕਿਸਤਾਨ ਤੋਂ ਵੀ ਕਮੈਂਟ ਆਉਂਦੇ, ਉਹ ਵੀ ਜਿੱਦਾਂ ਲਾਈਕ ਕਰਦੇ ਆ, ਕਮੈਂਟ ਕਰਦੇ ਆ, ਵਧੀਆ ਲੱਗਦਾ ਆ। ਤੇ ਦੇਖੋ ਕਿੱਥੇ ਤੱਕ ਪਛਾਣ ਬਣਦੀ ਆ ਵੀ ਮੈਂ ਕਿਸੇ ਨੂੰ ਨਹੀਂ ਜਾਣਦੀ ਹੈਗੀ, ਵੀ ਮੈਨੂੰ ਇੰਨੇ ਸਾਰੇ ਮਤਲਬ ਵਿਦੇਸ਼ ਬੈਠੇ ਵੀ ਦੁਨੀਆ ਜਾਣਦੀ ਆ। ਇਹ ਤੇ ਇੱਕ YouTube ਦਾ ਧੰਨਵਾਦ ਆ, ਯਾਨੀ ਇੱਕ ਐਪ ਬਹੁਤ ਵਧੀਆ ਇਹ, ਯਾਨੀ ਦੂਰ ਦੂਰ ਤੱਕ ਆਪਣੀ ਗੱਲ ਜਾਂਦੀ ਆ, ਆਪਾਂ ਜਿਹੜੀ ਗੱਲ ਕਰਦੇ ਆ, ਇਹ ਗੱਲ ਆ। ਤੇ ਬਹੁਤ ਵਧੀਆ ਆ, ਲੱਗਦਾ ਆ ਜਦੋਂ ਕਮੈਂਟ ਕਰਦੇ, ਦੱਸਦੇ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਨਾ, ਗੱਲਾਂ ਕਰਦੇ ਆ ਤੇ ਵਧੀਆ ਲੱਗਦਾ ਆ। ਤੇ ਸਾਨੂੰ ਵੀ ਪਤਾ ਲੱਗਦਾ ਵੀ ਸਾਨੂੰ ਕਿਹੜੇ ਕਿਹੜੇ ਸ਼ਹਿਰ ਤੋਂ, ਕਿਹੜੀ ਕਿਹੜੀ ਮਤਲਬ ਕੰਟਰੀ ਤੋਂ ਦੇਖਦੇ ਆ ਤੁਸੀਂ, ਸਾਨੂੰ ਵੀ ਇੱਦਾਂ ਪਤਾ ਲੱਗ ਜਾਂਦਾ ਆ। ਪਰ ਕੱਲ੍ਹ ਦੇ ਵਲੋਗ 'ਚ ਮਤਲਬ ਤੁਸੀਂ ਦੇਖਿਆ ਹੋਣਾ ਜਿਹੜਾ ਪਿਛਲਾ ਵਲੋਗ ਗਿਆ ਆ। ਤੇ ਜੇ ਮਤਲਬ ਰਾਤ ਤੱਕ ਰੂਟੀਨ ਤਾਂ ਆਪਣਾ ਬੜੇ ਕੰਮ ਹੁੰਦੇ ਆ, ਫਿਰ ਵਲੋਗ ਲੰਬਾ ਬਹੁਤ ਹੋ ਜਾਂਦਾ, ਫਿਰ ਬੋਰਿੰਗ ਹੋ ਜਾਂਦੇ ਆ। ਤੇ ਨਾਲੇ ਮੈਂ ਸਾਰਿਆਂ ਨੂੰ ਕੋਈ ਵੀ ਕਮੈਂਟ ਆਵੇ, ਮੈਂ ਰਿਪਲਾਈ ਜ਼ਰੂਰ ਨਾਲੋਂ ਨਾਲ ਕਰਦੀ ਹੁੰਦੀ। ਇਹ ਨਹੀਂ ਵੀ ਮੈਂ ਕਿਸੇ ਨੂੰ ਰਿਪਲਾਈ ਨਹੀਂ ਕਰਦੀ ਹੈਗੀ, ਕਰਦੀ ਹਾਂ ਜ਼ਰੂਰ ਆ, ਤੇ ਧਿਆਨ ਨਾਲ ਦੇਖਿਆ ਕਰੋ, ਮੈਸੇਜ ਬਾਅਦ 'ਚੋਂ ਕਰਿਆ ਕਰੋ, ਹੈ ਨਾ। ਤੇ ਕਰਨਾ ਵੀ ਚਲੋ ਚਾਹੀਦਾ ਰਿਪਲਾਈ, ਹੈ ਨਾ, ਜੇ ਤੁਸੀਂ ਦੇਖਣ ਲਈ ਟਾਈਮ ਕੱਢਦੇ ਆ ਤੇ ਮੇਰਾ ਫਰਜ਼ ਹੈ ਰਿਪਲਾਈ ਦੇਣਾ, ਤੇ ਔਰ ਮੈਂ ਰਿਪਲਾਈ ਜ਼ਰੂਰ ਦਿੰਦੀ ਹੁੰਦੀ ਆ, ਇਹ ਵੀ ਗੱਲ ਆ। ਤੇ ਦੇਖਿਆ ਕਰੋ ਧਿਆਨ ਨਾਲ। ਤੇ ਹੋਰ YouTube family ਬਹੁਤ ਵਧੀਆ। ਹੋਰ ਮੈਂ ਨਾ ਐਤਕੀ ਮਤਲਬ ਸਿਆਲ ਵਾਲਾ ਕੱਪੜਾ, ਗਰਮ ਕੱਪੜਾ ਨਹੀਂ ਸਮਾਇਆ ਮੈਂ, ਉੱਦਾਂ ਫਿਰ ਸੂਟ ਸਮਾਏ ਆ ਲਾਈਨਿੰਗ ਵਾਲੇ, ਤੇ ਮਤਲਬ ਪਾਰਟੀ ਵਗੈਰਾ, ਵਿਆਹ ਵਾਸਤੇ, ਹੈ ਨਾ। ਆਹ ਦੋ ਕੁ ਦੇਖੋ ਕਿੰਨੇ ਐਤਕੀ ਵਿਆਹ ਦੇਖੇ ਆ ਮੈਂ, ਸਾਰੇ ਲਾਈਨਿੰਗ ਵਾਲੇ ਸਮਾਏ ਆ, ਤੇ ਗਰਮ ਸੂਟ ਨਹੀਂ ਮੈਂ ਸਮਾਇਆ ਹੈਗਾ। ਤੇ ਦੇਖੋ ਜੀ, ਇੱਦਾਂ ਜਿਹੜੇ ਗਰਮ ਸੂਟ ਹੁੰਦੇ ਆ, ਫਟਦੇ ਨਹੀਂ ਹੈਗੇ, ਗਲੋਂ ਲਹਿੰਦੇ ਨਹੀਂ ਹੈਗੇ। <laughs> ਜਿਹੜੇ ਪਿਛਲੇ ਸਾਲ ਦੇ ਨਾ ਸੂਟ ਸੀਗੇ, ਉਹੀ ਮੈਂ ਕੱਢ ਕੱਢ ਕੇ ਐਤਕੀ ਸਿਆਲਾਂ 'ਚ ਪਾਏ ਆ।
ਤੇ ਇਹ ਗੱਲ ਆ, ਜਿਹੜੇ ਮਤਲਬ ਗਰਮੀ ਵਾਲੇ ਹੁੰਦੇ ਆ ਉਹ ਪਸੀਨੇ ਨਾਲ ਗਲ ਜਾਂਦੇ ਆ, ਫਟ ਵੀ ਜਾਂਦੇ ਆ। ਜਿਹੜੇ ਤਾਂ ਸਿਆਲ ਵਾਲੇ ਕੱਪੜੇ ਆ ਉਹ ਤਾਂ ਗਲੋਂ ਲਹਿੰਦੇ ਹੀ ਨਹੀਂ, ਪਤਾ ਨਹੀਂ ਕਿੱਦਾਂ ਦੇ ਹੁੰਦੇ ਆ। ਇਹ ਗੱਲ ਆ। ਵੈਸੇ ਕੋਟੀਆਂ ਕੋਟੀਆਂ ਤਾਂ ਵਾਹਵਾ ਐਤਕੀ ਸ਼ਾਲ ਲਿਆ, ਸਟੋਲ ਲੈ ਲਏ, ਕੋਟੀਆਂ ਲੈ ਲਈਆਂ ਤੇ ਗਰਮ ਸੂਟ ਮੇਰੇ ਕੋਲ ਲਿਆ। ਸਾਡੇ ਸਮਾਂ ਅੰਕਲ ਜੀ ਆਉਂਦੇ ਆ ਇੱਥੇ ਕੱਪੜਾ ਦੇਣ, ਘਰ ਦੇ ਜਾਂਦੇ ਹੁੰਦੇ ਆ ਉਹ। ਤੇ ਉਹ ਸਮਾਂ ਕਹਿਣ ਵੀ ਤੁਸੀਂ ਕੱਪੜਾ ਗਰਮੀ ਸੂਟ ਲਿਆ। ਮੈਂ ਕਿਹਾ ਮੈਨੂੰ ਗਰਮ ਸੂਟ ਨਹੀਂ ਐਤਕੀ ਮੈਨੂੰ ਵਧੀਆ ਲੱਗਾ, ਅੱਗੇ ਜਿਹੜੇ ਸਮਾ ਲਏ ਮੈਂ ਉਹੀ ਪਾ ਲਏ, ਹੁਣ ਨਹੀਂ, ਮੈਂ ਹੁਣ ਇੱਕ ਲੈਣਾ ਕਢਾਈ ਵਾਲਾ ਸੂਟ ਲੈਣਾ ਆ ਵੀ ਉਹ ਵਧੀਆ। ਤੇ ਵੈਸੇ ਸੂਟ ਤਾਂ ਬਥੇਰੇ ਸਮਾਏ ਐਤਕੀ ਮੈਂ ਖਰੀਦ ਖਰੀਦ ਕੇ, ਇਹ ਗੱਲ ਆ। ਤੇ ਨਾਲੇ ਮੈਂ ਤੁਹਾਨੂੰ ਇਹ ਵੀ ਗੱਲ ਦੱਸਦੀ ਹਾਂ, ਜਦੋਂ ਮਤਲਬ ਚੈਨਲ ਖੋਲ੍ਹਿਆ ਸੀ ਨਾ ਅਸੀਂ, 7 ਮਹੀਨੇ ਤੋਂ ਹੋ ਚੁੱਕੇ ਚੈਨਲ ਖੋਲ੍ਹੇ ਨੂੰ, ਜੁਲਾਈ ਮਹੀਨੇ ਖੋਲ੍ਹਿਆ ਸੀਗਾ। ਤੇ ਉਦੋਂ ਨਵਾਂ ਨਵਾਂ ਮੈਨੂੰ ਕੁਛ ਨਹੀਂ ਪਤਾ ਹੁੰਦਾ ਸੀਗਾ ਤੇ ਸਾਰੀ ਸੈਟਿੰਗ ਮੈਨੂੰ ਗੁਰਲਾਲ ਨੇ ਕਰਕੇ ਦਿੱਤੀ, ਮਤਲਬ ਚੈਨਲ ਬਣਾਉਣਾ ਤੇ YouTube channel ਮਤਲਬ ਆਪਾਂ ਜਦੋਂ ਖੋਲ੍ਹਦੇ ਹਾਂ ਤਾਂ ਮਤਲਬ ਬੋਲਦੇ ਹਾਂ YouTube channel ਕੈਸੇ ਬਣਾਏ, ਤੇ ਕਿੰਨੀਆਂ ਆਪਣੀਆਂ ਆਪਣੇ ਸਾਹਮਣੇ ਕਿੰਨੀਆਂ ਵੀਡੀਓ ਆ ਜਾਂਦੀਆਂ। ਤੇ ਸਾਨੂੰ ਵਧੀਆ ਲੱਗੀ ਸਪੀਡਿੰਗ ਗਿਆਨ, ਇੱਕ ਮਤਲਬ ਵੀਰ ਜੀ ਹੋਣੀ ਹਿੰਦੀ ਚੈਨਲ ਉਹਨਾਂ ਦਾ, ਮਤਲਬ ਸਿਖਾਉਣ ਵਾਲਾ, ਟੀਚ ਵਾਲਾ, ਤੇ ਉਹਨਾਂ ਦੀ ਵੀਡੀਓ ਦੇਖੀ ਅਸੀਂ ਤੇ ਉਹਨਾਂ ਦੀ ਵੀਡੀਓ ਦੇਖ ਦੇਖ ਕੇ ਸਿੱਖ ਸਿੱਖ ਕੇ ਨਾ ਫਿਰ ਅਸੀਂ ਮਤਲਬ ਗੁਰਲਾਲ ਨੇ YouTube channel ਦਿੱਤਾ ਬਣਾ ਕੇ ਮੈਨੂੰ। ਤੇ ਮੈਨੂੰ ਤਾਂ ਕੁਛ ਨਹੀਂ ਸੀ ਪਤਾ ਹੁੰਦਾ ਸੀਗਾ ਵੀ ਚੈਨਲ ਕਿੱਦਾਂ ਬਣਾਉਣਾ ਆ ਤੇ ਮਤਲਬ ਕੀ ਕਿੱਦਾਂ ਐਡੀਟਿੰਗ ਕਰਨੀ ਆ, ਤੇ ਕੁਛ ਨਹੀਂ ਪਤਾ ਮੈਨੂੰ। ਤੇ ਵਾਇਸ ਸਟੂਡੀਓ ਬਾਰੇ ਵੀ ਨਹੀਂ ਕੁਛ ਪਤਾ ਹੁੰਦਾ ਸੀਗਾ। ਤੇ ਇੱਦਾਂ ਹੌਲੀ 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 ਜਿੱਦਾਂ ਹੁਣ ਆਪਾਂ ਰਾਹ ਪੈ ਜਾਂਦੇ ਹਾਂ ਤਾਂ ਆਪਾਂ ਨੂੰ ਰਾਹਾਂ ਦਾ ਪਤਾ ਲੱਗ ਜਾਂਦਾ ਆ ਵੀ ਆਹ ਰਾਹ ਕਿੱਧਰ ਜਾਣਾ ਆ, ਆਹ ਰਾਹ ਕਿੱਧਰ ਆਉਣਾ ਨਾ, ਇੱਦਾਂ ਹੁੰਦੀ ਸੀਗੀ। ਤੇ ਮੈਂ ਇਹਨੂੰ ਕਹਿਣਾ ਚੱਲ ਆਪਾਂ ਗੁਰਲਾਲ ਐਡਿਟ ਕਰੀਏ ਵੀਡੀਓ ਨੂੰ ਹੈ ਨਾ, ਤੇ ਨਹੀਂ ਕਹਿਣਾ ਮੰਮਾ ਤੁਹਾਡਾ ਰੋਜ਼ ਦਾ ਕੰਮ ਇਹੀ ਆ ਤੁਹਾਡਾ। ਮੈਂ ਕਿਹਾ ਹੁਣ ਜਦ ਆਪਾਂ ਯੂਟਿਊਬਰ ਬਣਨਾ ਤਾਂ ਫਿਰ ਹੁਣ ਇਹੀ ਕੰਮ ਕਰਨਾ ਪੈਣਾ ਆਪਾਂ ਨੂੰ। ਤੇ ਫਿਰ ਕਹਿਣਾ ਮੰਮਾ ਕੋਈ ਗੱਲ ਨਹੀਂ ਮੈਂ ਕਰ ਦਿੰਦਾ ਆ ਜਾਂ ਕਿੱਦਾਂ ਆ। ਤੇ ਸਾਡੀ ਜਿੱਦਾਂ ਕਹਿ ਲਓ ਲੜਾਈ ਰਹਿਣੀ ਹੈ ਨਾ। ਮੈਂ ਇਹਨੂੰ ਕਹਿਣਾ ਵੀ ਗੁਰਲਾਲ ਚੱਲ ਆਪਾਂ ਐਡਿਟ ਕਰੀਏ, ਉਹਨਾਂ ਨੇ ਕਹਿਣਾ ਮੰਮਾ ਮੈਂ ਪੜ੍ਹਨਾ ਆ, ਮੈਂ ਗਰਾਊਂਡ ਜਾਣਾ, ਮੈਂ ਖੇਡਣ ਜਾਣਾ ਜਾਂ ਮੇਰੇ ਫਰੈਂਡ ਸਰਕਲ ਵਿੱਚ ਬਹਿਣਾ ਜਾਂ ਜਾਣਾ ਆ। ਤੇ ਮੈਨੂੰ ਬੜਾ ਮੁਸ਼ਕਿਲ ਜਿਹਾ ਹੋ ਗਿਆ। ਚਲੋ ਇੱਕ ਘਰ ਦਾ ਕੰਮ ਹੁੰਦਾ ਸੀਗਾ, ਹੁਣ ਵੀ ਚਲੋ ਹੈਗਾ, ਹੁਣ ਕਿਹੜਾ ਹੈ ਨੀਗਾ। ਇਹ ਗੱਲ ਆ ਵੀ ਘਰ ਦਾ ਕੰਮ ਹੋਣਾ ਉਹ ਵੀ ਕਰਨਾ, ਚਲੋ ਦੇਖਣਾ, ਚਲੋ ਵਾਹਿਗੁਰੂ ਜੋ ਮਨਜ਼ੂਰ ਹੋਊਗਾ, ਚਲੋ ਕੋਸ਼ਿਸ਼ ਕਰਨੀ ਚਾਹੀਦੀ ਹੈ ਨਾ, ਕੋਸ਼ਿਸ਼ ਅੱਗੇ ਜਿੱਦਾਂ ਕਹਿ ਲਓ ਵੀ ਉੱਦਮ ਅੱਗੇ ਲక్ష్ਮੀ ਹੁੰਦੀ ਆ, ਉਹ ਹਿਸਾਬ ਹੋ ਜਾਂਦਾ ਆ। ਤੇ ਮੈਂ ਗੁਰਲਾਲ ਨੂੰ ਫਿਰ ਕਹਿਣਾ, ਮੈਂ ਫਿਰ ਸੋਚਿਆ, ਮੈਂ ਕਿਹਾ ਇੱਦਾਂ ਨਹੀਂ ਸਰਨਾ ਹੈਗਾ ਵੀ ਇਹ ਗੱਲ ਕਿੱਦਾਂ ਸਹੀ ਹੋਊਗੀ ਇਹ। ਤੇ ਫਿਰ ਮੈਂ ਦਿਮਾਗ ਨਾਲ ਸੋਚਿਆ, ਮੈਂ ਕਿਹਾ ਫਿਰ ਐਂ ਕਰ ਗੁਰਲਾਲ ਮੈਨੂੰ ਸਿਖਾ ਦੇ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੇ ਬੱਚੇ ਡਿਜੀਟਲ ਮਤਲਬ ਸਮੇਂ ਵਿੱਚ ਐਕਟਿਵ ਹੈ ਸਾਰੇ, ਸਾਰਿਆਂ ਨੂੰ ਪਤਾ ਕੰਪਿਊਟਰ ਬਾਰੇ ਹੈ ਨਾ, ਫੋਨਾਂ ਬਾਰੇ ਆ। ਚਲੋ ਜਦੋਂ ਮਤਲਬ ਅਸੀਂ ਪੜ੍ਹਦੇ ਹੁੰਦੇ ਸਾਡੇ ਕੋਲ ਤਾਂ ਉਦੋਂ ਫੋਨ ਵੀ ਨਹੀਂ ਸੀ ਹੁੰਦਾ ਸੀਗਾ, ਨਾ ਟੱਚ ਵਾਲਾ ਨਾ ਉੱਦਾਂ ਹੀ ਜਾਂ ਕਿੱਦਾਂ ਵੀ ਹੈ ਨਾ, ਪਤਾ ਹੀ ਨਹੀਂ ਸੀਗਾ ਵੀ ਹੁਣ ਦੇ ਸਮੇਂ 'ਚ ਮਤਲਬ ਕੰਪਿਊਟਰ ਦੀ ਪੜ੍ਹਾਈ ਆ, ਕੰਪਿਊਟਰ ਪੜ੍ਹਾਉਂਦੇ ਬੱਚਿਆਂ ਨੂੰ, ਤੇ ਇੱਕ ਬਹੁਤ ਫਰਕ ਹੈ ਹੁਣ ਦੇ ਸਮੇਂ ਦਾ ਤੇ ਸਾਡੇ ਉਹਨਾਂ ਪਹਿਲੇ ਸਮਿਆਂ ਦਾ ਹੈ ਨਾ।
ਇਹ ਫਰਕ ਹੁੰਦਾ ਸੀਗਾ। ਅਤੇ ਗੁਰਲਾਲ ਨੇ ਫਿਰ ਮੈਨੂੰ ਸਿਖਾਇਆ ਅਤੇ ਜਦੋਂ ਮਤਲਬ ਚੈਨਲ ਬਣਾਇਆ ਨਾ, ਅਸੀਂ 12 12 ਵਜੇ ਤੱਕ ਮਤਲਬ ਡੇਲੀ ਲੱਗੇ ਰਹਿਣਾ ਅਤੇ ਗੁਰਲਾਲ ਦੇ ਡੈਡੀ ਨੇ ਕਹਿਣਾ, ਤੂੰ ਆਹ ਤੁਸੀਂ ਕਿਹੜੇ ਕੰਮਾਂ 'ਚ ਪਏ, ਤੁਸੀਂ ਸੌਂ ਜਾ ਘੜੀ। ਮੈਂ ਕਿਹਾ ਨਹੀਂ ਗੁਰਲਾਲ, ਆਪਾਂ ਹੈ ਨਾ ਚੈਨਲ ਬਣਾ ਕੇ ਦੇਖਣਾ। ਫਿਰ ਚਲੋ ਜੀ ਹੌਲੀ ਹੌਲੀ ਬਣ ਗਿਆ ਚੈਨਲ। ਅਤੇ ਫਿਰ ਗੁਰਲਾਲ ਨੇ ਮੈਨੂੰ ਸਿਖਾਇਆ, ਮੰਮੀ ਕਿੱਦਾਂ ਐਡੀਟਿੰਗ ਕਰਨੀ ਹੈ ਨਾ ਵੀਡੀਓ ਨੂੰ। ਚਲੋ ਵੀਡੀਓ ਬਣਾ ਤਾਂ ਲਈਦੀ ਸੀਗੀ ਅਤੇ ਪਹਿਲਾਂ ਜਿੱਦਾਂ ਕਹਿ ਲਓ ਕੈਮਰੇ ਸਾਹਮਣੇ ਆਉਣ ਦਾ ਵੀ ਬਹੁਤ ਝਿਜਕ ਹੁੰਦੀ ਸੀਗੀ ਬੋਲਣਾ। ਜਦੋਂ ਨਾ ਸਭ ਤੋਂ ਪਹਿਲਾਂ ਨਾ ਤੁਸੀਂ ਮੇਰੇ ਚੈਨਲ ਦੇਖਿਓ ਨਾ, ਜਿਹੜੀ ਵੀਡੀਓ ਮੇਰੀ ਹੈਗੀ ਵਲੋਗ ਆ, ਉਹ ਖੂਹ ਦਾ ਆ ਸਾਡੇ ਦਾ। ਜਦੋਂ ਮਤਲਬ ਅਸੀਂ ਪੱਠੇ ਵੱਢਣੇ ਸੀ, ਮੈਂ ਤੇ ਗੁਰਲਾਲ ਨੇ ਮੈਨੂੰ ਮਤਲਬ ਕਿਹਾ, ਮੰਮਾ ਤੁਸੀਂ ਇੱਦਾਂ ਬੋਲੋ, ਇੱਦਾਂ ਬੋਲੋ। ਅਤੇ ਮੈਂ ਜਦੋਂ ਕੈਮਰੇ ਮੂਹਰੇ ਬੋਲਣ ਲੱਗੀ ਨਾ ਤੇ ਮੇਰਾ ਹਾਸਾ ਨਿਕਲ ਜਾ ਕਰੇ। ਕਦੀ ਇੱਦਾਂ ਬੋਲੇ ਨਹੀਂ ਸੀ, ਸਾਹਮਣੇ ਨਹੀਂ ਆਇਆ ਸੀ ਕੈਮਰੇ ਦੇ, ਹੈ ਨਾ। ਤੇ ਮੈਂ ਨਾਲ ਪੱਠੇ ਨਾ ਵੱਢੀ ਜਾਵਾਂ ਤੇ ਨਾਲ ਦਾਤੀ ਮੇਰੇ ਹੱਥ ਵਿੱਚ ਆ। ਕਹਿੰਦਾ, ਮੰਮਾ ਤੁਸੀਂ ਦਾਤੀ ਦਿਖਾਈ ਜਾਂਦੇ ਆ, ਤੁਸੀਂ ਬੋਲੋ ਸਹੀ। ਤੇ ਮੈਂ ਕਿਹਾ ਮੈਨੂੰ ਬੋਲਣਾ ਤਾਂ ਮੈਂ ਬੋਲਾਂ ਕਿੱਦਾਂ? ਦੇਖੋ ਜੀ ਹੌਲੀ ਹੌਲੀ ਝਿਜਕ ਹਟਦੀ ਆ ਤੇ ਹੌਲੀ ਹੌਲੀ ਆਪਾਂ ਨੂੰ ਬੋਲਣ ਦੀ ਆਦਤ ਪੈਂਦੀ ਕੈਮਰੇ ਸਾਹਮਣੇ। ਬਹੁਤ ਕੈਮਰਾ ਫੇਸ ਕਰਨਾ ਬਹੁਤ ਔਖਾ ਆ। ਤੇ ਮੈਨੂੰ ਸਿਖਾਇਆ, ਫਿਰ ਹੌਲੀ ਹੌਲੀ ਮਤਲਬ ਮੈਨੂੰ ਐਡੀਟਿੰਗ ਕਰਨੀ ਆ ਗਈ, ਹੈ ਨਾ। ਤੇ ਹੁਣ ਬਾਬੇ ਦੀ ਮਿਹਰ ਨਾਲ ਮੈਂ ਸਾਰੀ ਐਡੀਟਿੰਗ ਕਰ ਲੈਂਦੀ ਆ, ਸਾਰੀ ਕੱਟ ਵੱਢ ਜੋ ਵੀ ਹੁੰਦੀ ਆ ਸਾਰਾ ਕਰ ਲੈਂਦੀ ਆ। ਤੇ ਇੱਕ ਥੰਬਨੇਲ ਹੁੰਦਾ ਆ, ਮਤਲਬ ਜਿਹਨਾਂ ਆਪਣੀ ਵੀਡੀਓ ਵਾਇਰਲ ਹੁੰਦੀ ਆ, ਥੰਬਨੇਲ, ਤੇ ਉਹ ਵੀ ਮੈਂ ਬਣਾ ਲੈਂਦੀ ਆ। ਟਾਈਟਲ ਵੀ ਚਲੋ ਸੋਚ ਲਈਦਾ ਆਪ ਹੀ ਹੁਣ, ਤੇ ਟਾਈਟਲ ਟੈਗ ਸਾਰਾ ਕੁਛ ਮੈਂ ਹੁਣ ਆਪ ਹੀ ਕਰ ਲੈਂਦੀ ਆ। ਮੈਨੂੰ ਹੁਣ ਗੁਰਲਾਲ ਨੇ ਸਾਰਾ ਸਿਖਾਤਾ ਤੇ ਮੈਨੂੰ ਕੁਛ ਨਹੀਂ ਪਤਾ ਸੀ, ਮੈਂ ਇੱਕਦਮ ਜ਼ੀਰੋ ਸੀ। ਤੇ ਦੇਖੋ ਜੀ ਆਪਾਂ ਟਰਾਈ ਆਪਾਂ ਨੂੰ ਕਰਨੀ ਚਾਹੀਦੀ ਕਦੀ ਕਦੀ, ਚਲੋ ਕੋਈ ਨਹੀਂ ਕੰਮ ਆ ਹੀ ਜਾਂਦਾ ਆ ਤੇ ਪਤਾ ਲੱਗ ਹੀ ਜਾਂਦਾ ਆ। ਗੁਰਲਾਲ ਨੇ ਮੈਨੂੰ ਸਾਰਾ ਸਿਖਾਇਆ, ਮੈਂ ਗੁਰਲਾਲ ਦਾ ਬਹੁਤ ਧੰਨਵਾਦ ਕਰਦੀ ਹਾਂ। ਤੇ ਹੁਣ ਮੈਂ ਸਾਰੀ ਐਡਿਟ ਕਰਨ, ਸਾਰਾ ਥੰਬਨੇਲ ਜੋ ਵੀ ਟਾਈਟਲ ਟੈਗ ਡਿਸਕ੍ਰਿਪਸ਼ਨ ਸਾਰਾ ਕੁਛ ਮੈਂ ਆਪ ਹੀ ਕਰ ਲੈਂਦੀ। ਮੈਨੂੰ ਇਹ ਕੰਮਾਂ ਦਾ ਨਹੀਂ ਸੀ ਪਤਾ ਹੁੰਦਾ ਵੀ ਇਹ ਕਿੱਦਾਂ ਹੁੰਦਾ ਕਿੱਦਾਂ ਨਹੀਂ। ਹੁਣ ਦੇਖੋ ਜੀ ਰਾਹੇ ਪੈ ਕੇ ਪਤਾ ਲੱਗਦਾ ਆਪਾਂ ਨੂੰ। ਤੇ ਵਧੀਆ ਆ, ਇੱਥੇ ਤੱਕ ਮਤਲਬ ਸਿੱਖ ਲਿਆ ਆ, ਪਤਾ ਲੱਗ ਗਿਆ। ਵਾਹਿਗੁਰੂ ਅੱਗੇ ਹੋਰ ਤੁਹਾਡੀ ਸਪੋਰਟ ਦੇ ਨਾਲ ਸਾਨੂੰ ਆਪਣੀ ਮੰਜ਼ਿਲ ਤੱਕ ਪਹੁੰਚਾਵੇ, ਹੈ ਨਾ। 500 ਦੇ ਲਾਗੇ ਮਤਲਬ ਆਪਣੇ ਸਬਸਕ੍ਰਾਈਬਰ ਹੋ ਗਏ ਆ, ਤਾਂ ਆਪਾਂ 1000 ਤੁਹਾਡੀ ਸਪੋਰਟ ਦੇ ਨਾਲ ਹੀ ਕਰਨਾ ਆ। ਤੇ ਪਲੀਜ਼ ਤੁਸੀਂ ਸਾਡੇ 1000 ਸਬਸਕ੍ਰਾਈਬ ਕਰਾ ਦਿਓ। ਤੁਹਾਡੀ ਮੂਹਰੇ ਰਿਕੁਐਸਟ ਆ ਸਾਰਿਆਂ ਮੂਹਰੇ, ਹੈ ਨਾ। ਜਦੋਂ ਵੀ ਚੈਨਲ, YouTube channel ਤੁਸੀਂ ਖੋਲ੍ਹਦੇ ਆ, ਸਾਡੇ ਚੈਨਲ ਨੂੰ ਦੇਖਦੇ ਆ ਤੇ ਵੀਡੀਓ ਨੂੰ ਲਾਈਕ ਤੇ ਮਤਲਬ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ, ਇਹ ਗੱਲ ਆ। ਤੇ ਹੁਣ ਮੇਰੇ ਤੇ ਗੁਰਲਾਲ ਦੀ ਲੜਾਈ ਹੋ ਗਈ ਖਤਮ।
ਹੁਣ ਨਹੀਂ, ਬਸ ਕੁਛ ਨਹੀਂ, ਬਸ ਆਪਣਾ ਪੜ੍ਹਦਾ। ਹੁਣ ਪੇਪਰਾਂ ਦੀ ਤਿਆਰੀ ਚੱਲਣ ਡਈ ਕਿ ਮਾਰਚ ਮਹੀਨੇ ਹੁਣ ਪੇਪਰ ਸ਼ੁਰੂ ਹੋ ਜਾਣੇ ਆ। ਤੇ ਹੈਗੇ ਮਤਲਬ ਇਸ ਪੇਪਰ ਉਹਨਾਂ ਸਕੂਲ ਦਾ ਹੀ ਆ ਇਹ, ਜਿੱਦਾਂ ਹੁਣ ਗੁਰਲਾਲ ਨੇ 10th class ਹੋ ਜਾਣਾ ਆ ਤੇ ਜੋਤ ਨੇ ਹੋ ਜਾਣਾ ਆ 8 ਵਿੱਚ ਹੋ ਜਾਣਾ, ਇਹਨਾਂ ਦੇ ਬੋਰਡ ਦੀਆਂ ਕਲਾਸਾਂ ਹੋ ਜਾਣੀਆਂ। ਹੁਣ ਚਲੋ ਨੋਰਮਲ ਸਕੂਲ ਦੀਆਂ ਹੀ ਆ, ਪਰ ਫਿਰ ਵੀ ਆਪਾਂ ਨੂੰ ਬੱਚਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ ਤੇ ਮਿਹਨਤ ਦੇ ਨਾਲ ਹੀ ਆਪਾਂ ਅੱਗੇ ਵੱਧਦੇ ਹਾਂ। ਤੇ ਮਿਹਨਤ ਆਪਾਂ ਨੂੰ ਜਿੱਥੇ ਤੱਕ ਲੈ ਜਾਵੇ ਆਪਾਂ ਨੂੰ ਕਰਨੀ ਚਾਹੀਦੀ ਜ਼ਰੂਰ, ਹਰੇਕ ਕੋਈ ਵੀ ਫੀਲਡ ਲਾ ਲਓ, ਹੈ ਨਾ। ਤੇ ਮਿਹਨਤ ਨਾਲ ਹੀ ਸਾਰਾ ਕੁਛ, ਜੇ ਆਪਾਂ ਮਿਹਨਤ ਨਹੀਂ ਕਰਾਂਗੇ ਤਾਂ ਆਪਾਂ ਕੁਛ ਵੀ ਨਹੀਂ, ਜ਼ੀਰੋ ਹੋ ਜਾਂਗੇ। ਮਿਹਨਤ ਕਰੋ, ਟਰਾਈ ਕਰੋ, ਇੱਕ ਨਾ ਇੱਕ ਦਿਨ, ਜਿੱਦਾਂ ਕਹਿੰਦੇ ਹੁੰਦੇ ਨਾ, ਕਹਿਣਾ ਕੁਛ ਨਹੀਂ ਔਰ ਕਰਨਾ ਸਾਰਾ ਕੁਛ ਪ੍ਰਾਪਤ ਹੋ ਜਾਂਦਾ ਹੈ। ਜੇ ਆਪਾਂ ਕਰਾਂਗੇ ਨਾ, ਆਪਾਂ ਟਰਾਈ ਨਾ ਕਰਾਂਗੇ ਤਾਂ ਆਪਾਂ ਨੂੰ ਕਿੱਦਾਂ ਕੋਈ ਕੰਮ ਆਊਗਾ? ਇਸ ਕਰਕੇ ਹੁਣ ਮੈਂ ਸਾਰੀ ਐਡੀਟਿੰਗ ਸਾਰਾ ਕੁਛ ਆਪ ਹੀ ਹੁਣ ਮੈਂ ਕਰ ਲੈਂਦੀ ਹਾਂ। ਮਤਲਬ ਗੁਰਲਾਲ ਕੈਮਰੇ ਮੂਹਰੇ ਆਉਣ ਨੂੰ ਤਾਂ ਬਹੁਤ ਸੰਗਦਾ ਆ ਤੇ ਉਹ ਕਹਿੰਦਾ ਕੈਮਰੇ ਮੂਹਰੇ ਮੈਂ ਕਿੱਦਾਂ ਆਵਾਂ, ਬਹੁਤ ਸੰਗ ਲੱਗਦੀ ਆ। ਤੇ ਹਜੇ ਜੋ ਜਿੱਦਾਂ ਬੱਚਾ ਆ, ਨਿਆਣਾ ਆ, ਹਜੇ ਉਹ ਆ ਜਾਂਦਾ ਹੈ ਸਾਹਮਣੇ ਨਾ ਕੈਮਰੇ ਦੇ, ਤੇ ਗੁਰਲਾਲ ਨੂੰ ਤਾਂ ਬਹੁਤ ਹੀ ਸੰਗ ਆਉਂਦੀ ਆ। ਇਹਨੂੰ ਪਤਾ ਵੈਸੇ ਸਾਰਾ ਹੀ ਆ। ਅੱਜ ਕੱਲ੍ਹ ਬੱਚਿਆਂ ਵਿੱਚ ਤਾਂ ਜਿੱਦਾਂ ਕਹਿ ਲਓ ਵੀ ਗੇਮਾਂ ਦਾ ਬਹੁਤ ਕਰੇਜ਼ ਹੈ ਨਾ। ਸਾਨੂੰ ਤਾਂ ਪਤਾ ਵੀ ਨਹੀਂ ਗੇਮਾਂ ਕਿੱਥੋਂ ਸ਼ੁਰੂ ਹੁੰਦੀਆਂ, ਕਿੱਥੋਂ ਕਿੱਦਾਂ ਕੀ ਨਹੀਂ ਹੈਗਾ। ਹਰੇਕ ਬੱਚੇ ਨੂੰ ਅੱਜ ਕੱਲ੍ਹ ਗੇਮ ਦਾ ਬਹੁਤ, ਛੋਟੇ ਤੋਂ ਛੋਟੇ ਬੱਚੇ ਨੂੰ ਅੱਜ ਕੱਲ੍ਹ ਪਤਾ ਹੈ ਸਾਰਾ ਫੋਨਾਂ ਬਾਰੇ, ਹੈ ਨਾ। ਇਹ ਗੱਲ ਆ। ਤੇ ਚਲੋ ਜੀ, ਹੁਣ ਕੰਮ ਕਾਰ ਕੋਈ ਕਰ ਲਈਏ, ਦਾਲ ਪਾਣੀ ਬਣਾ ਲਈਏ, ਹੈ ਨਾ। ਗੱਲਾਂ ਆਪਣੀਆਂ ਬਹੁਤ ਹੋ ਗਈਆਂ। ਤੇ ਦੇਖਾਂ ਹੁਣ ਮੈਂ ਦਾਲ ਸਬਜ਼ੀ ਕੀ ਬਣਾਉਣੀ ਅੱਜ। ਤੇ ਚਲੋ ਦੇਖਦੇ ਹਾਂ, ਤੇ ਨਾਲੇ ਪੀਨੇ ਘੁੱਟ ਚਾਹ। ਤੇ ਚਾਹ ਤੁਹਾਨੂੰ ਪਤਾ ਵੀ ਜਿਹੜੇ ਪੰਜਾਬੀ ਪਿੰਡਾਂ ਵਾਲੇ ਆ, ਉਹਨਾਂ ਦੀ ਜਾਨ ਆ ਚਾਹ। ਇਹ ਗੱਲ। ਹਾਂਜੀ, ਲੱਡੂ ਖਾ ਲਓ ਉਹ ਮੋਤੀਚੂਰ ਦੇ, ਜੋ ਮੈਨੂੰ ਬਹੁਤ ਪਸੰਦ ਹੈ ਲੱਡੂ ਮੋਤੀਚੂਰ ਦੇ, ਵਧੀਆ। ਦੇਖੋ ਜੀ, ਲਸਣ, ਗੰਢਾ, ਪਿਆ, ਅਦਰਕ, ਸਾਰਾ ਕੁਝ ਕੇ ਤਾਂ ਬਣਾਈ ਮੈਂ ਸੁੰਢ ਅੱਜ। ਚਾਹ ਦੇਖੋ ਕਿੰਨੀ ਸੋਹਣੀ ਆ ਤੇ ਵਿੱਚ ਹਰਾ ਧਨੀਆ ਪਾਇਆ ਇਹਦੇ। ਸੁੰਢ ਦੀ ਤਰੀ ਬਣ ਕੇ ਮੇਰੀ ਹੁਣ ਹੋ ਗਈ ਤਿਆਰ, ਤਾਂ ਆਟਾ ਵੀ ਮੈਂ ਗੁੰਨ ਕੇ ਰੱਖ ਲਿਆ, ਹੈ ਨਾ। ਤਕਰੀਬਨ ਮੇਰੇ ਕਿਚਨ ਦੇ ਕੰਮ ਨਿਬੜ ਹੀ ਗਏ ਆ। ਆ ਦੇਖੋ ਜੀ, ਪਪੀਤਾ ਵਿਚਾਰਾ ਪਿਆ ਪਿਆ ਵਿਚਾਰਾ ਹੋਰ ਤਰ੍ਹਾਂ ਹੋ ਗਿਆ ਇਹ, ਇਹਦੀ ਵਾਰੀ ਨਹੀਂ ਆਈ ਖਾਣ ਦੀ, ਹੁਣ ਕੌੜਾ ਹੋ ਗਿਆ ਇਹ। ਤੇ ਹੁਣ ਇਹਨੂੰ ਮੇਰੀ ਮੱਝ ਖਾਊਗੀ। ਸਬਜ਼ੀ ਇੰਨਾ ਸਮਾਨ ਇਕੱਠਾ ਕਰਕੇ ਲਾਏ ਮੰਡੀਓਂ, ਵਾਰੀ ਨਾ ਆਵੇ, ਕੀ ਖਾਈਏ ਕੀ ਛੱਡੀਏ। ਸੰਤਰੇ ਲਏ, ਅੰਗੂਰ ਲਏ, ਪਪੀਤਾ ਲਏ। ਵੈਸੇ ਮੈਂ ਪਪੀਤਾ ਤਾਂ ਬਹੁਤ ਖਾਂਦੀ ਹੁੰਦੀ ਆ। ਪਪੀਤਾ ਖਾਣ ਨਾਲ ਸਿਹਤ ਨੂੰ ਵਧੀਆ ਹੈ, ਖੂਨ ਪੂਰਾ ਕਰਦਾ ਨਾਲੇ ਆਪਣੇ, ਨਾਲੇ ਇਹ ਮਤਲਬ ਪੇਟ ਦੀ ਸਫਾਈ ਵਾਸਤੇ ਵੀ ਵਧੀਆ ਹੁੰਦਾ, ਖਾਣਾ ਚਾਹੀਦਾ ਆ। ਆਪਾਂ ਖਾਈਦਾ ਨਹੀਂ ਹੈਗਾ। ਮੈਂ ਤਾਂ ਮੁੱਲ ਲਿਆ ਕੇ ਵੀ, ਜਿੱਦਾਂ ਭਲਾਤੋਂ ਲਿਆ ਕੇ ਵੀ ਸ਼ਹਿਰ ਜਾਂਦੀ ਹੁੰਦੀ ਹਾਂ, ਖਾ ਲਈ। ਹੁਣ ਤਾਂ ਬਹੁਤ ਦਿਨ ਹੋ ਗਏ, ਮੈਂ ਤਾਂ ਸ਼ਹਿਰ ਜਾ ਹੀ ਨਹੀਂ ਹੋਇਆ, ਇੱਦਾਂ ਹੀ ਕੰਮਾਂ ਕਾਰਾਂ 'ਚ। ਆਹ ਦੇਖੋ, ਮੈਂ ਕੱਪੜੇ ਵੀ ਲਾਹ ਕੇ ਲੈ ਆਂਦੇ ਆ ਕੋਠੇ ਤੋਂ। ਦੇਖੋ ਇਹਦਾ ਢੇਰ ਲੱਗਾ ਕੱਪੜਿਆਂ ਦਾ। ਕੰਬਲ ਵੀ ਮੇਰਾ ਧੋਤਾ ਗਿਆ। ਹੁਣ ਸਾਰੇ ਕੱਪੜਿਆਂ ਦੀ ਮੈਂ ਤਹਿ ਲਾਉਂਗੀ। ਚਲੋ ਜੀ, ਮੈਂ ਹੁਣ ਕੱਪੜਿਆਂ ਦੀ ਤਹਿ ਲਾ ਲਵਾਂ। ਹਾਂਜੀ, ਕੱਪੜਿਆਂ ਦੀ ਮੈਂ ਤਹਿ ਲਾ ਲਈ ਹੈ, ਥਾਂ ਥਾਂ ਹੀ ਰੱਖ ਲਏ ਆ। ਆਪਣੇ ਮੈਂ ਆਪਣੇ ਖਾਨੇ 'ਚ ਰੱਖ ਲਏ ਆ, ਸਾਹਿਬ ਜੀ ਦੇ ਸਾਹਿਬ ਜੀ ਦੇ ਖਾਨੇ 'ਚ ਰੱਖ ਲਏ ਆ ਤੇ ਗੁਰਲਾਲ ਉਹਨਾਂ ਦੇ ਉਹਨਾਂ ਦੇ ਟੰਗ ਤੇ ਕਿੱਲੀਆਂ ਤੇ। ਤਾਂ ਦੇਖੋ ਕੰਬਲ, ਇਹ ਕੰਬਲ ਕਿੰਨਾ ਸੋਹਣਾ ਸੌਫਟ ਆ ਤੇ ਹਰ ਸਾਲ ਮੈਂ ਧੋ ਕੇ ਰੱਖਦੀ ਹੁੰਦੀ ਆ। ਤਾਂ ਧੋ ਕੇ ਇਹਨਾਂ ਨੂੰ ਮਤਲਬ ਕੱਪੜਿਆਂ ਨੂੰ ਪਾਉਣਾ ਸਿਆਲ ਵਾਲਿਆਂ ਨੂੰ, ਕਿਉਂ ਫਰਨੈਲ ਰੱਖੀ ਹੁੰਦੀ ਹੈ, ਫਿਰ ਫਰਨੈਲ ਦੀ ਸਮੈਲ ਆਉਂਦੀ ਆ। ਇੱਦਾਂ ਕੱਪੜੇ ਫਿਰ ਮੈਂ ਪਾਉਂਦੀ ਨਹੀਂ ਹੁੰਦੀ, ਮੈਨੂੰ ਬਹੁਤ ਸਮੈਲ ਆਉਂਦੀ ਆ। ਤੇ ਚਲੋ ਜੀ, ਹੁਣ ਮੇਰੇ ਬਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਨਾਲੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਲਾਈਕ ਸ਼ੇਅਰ ਕਰਿਆ ਕਰੋ ਬਲੌਗ ਨੂੰ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਰਹੋ, ਵਸਦੇ ਰਹੋ। Bye bye. Okay.